ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ, ਤੇ ਬਰਥਡੇ ਦਾ ਵਲੌਗ ਮੈਂ ਬਣਾਇਆ, ਉਸ ਤੋਂ ਬਾਅਦ ਚ ਬਣਾਇਆ ਨਹੀਂ। ਥੋੜ੍ਹੀ ਜਿਹੀ ਮੈਨੂੰ ਸਿਹਤ ਨੂੰ ਲੈ ਕੇ ਮੇਰੇ ਕੋਲੋਂ ਅਣਗਹਿਲੀ ਹੋ ਗਈ, ਔਰ ਜਿਹਦੇ ਨਾਲ ਮੈਨੂੰ ਥੋੜ੍ਹੀ ਜਿਹੀ ਮਾਮੂਲੀ ਜਿਹੀ, ਜਿਹਨੂੰ ਕਹਿ ਦੋ ਦਸ ਕੁ ਪਰਸੈਂਟ ਮੈਨੂੰ ਆਈ ਬੀ ਐਸ ਡੀ ਦੀ ਪ੍ਰੋਬਲਮ ਜਿਹੜੀ ਉਹ ਸਟਾਰਟ ਹੋ ਗਈ। ਤਾਂ ਇਸ ਕਰਕੇ ਮੈਂ ਥੋੜ੍ਹਾ ਜਿਹਾ ਅਵੋਇਡ ਕੀਤਾ ਇਹਨੂੰ ਵਲੌਗਸ ਨੂੰ। ਹਜੇ ਵੀ ਥੋੜ੍ਹੀ ਹੈਗੀ ਮੈਨੂੰ ਪ੍ਰੋਬਲਮ, ਅਤੇ ਅਣਗਹਿਲੀ ਮੈਨੂੰ ਮੇਰੇ ਕੋਲੋਂ ਖਾਣ ਪੀਣ 'ਚ ਹੋ ਗਈ। ਬਾਹਰ ਦਾ ਤਾਂ ਮੈਂ ਕੁਛ ਉੱਦਾਂ ਦਾ ਨਹੀਂ ਸੀ ਖਾਧਾ, ਪਰ ਮੈਂ ਚੋਕਲੇਟ ਖਾਧੀ ਸੀ। ਅੱਗੇ ਵੀ ਇੱਕ ਵਾਰੀ ਖਾਧੀ ਸੀ, ਉਦੋਂ ਨਹੀਂ ਪ੍ਰੋਬਲਮ ਕੀਤੀ, ਇਸ ਵਾਰ ਪ੍ਰੋਬਲਮ ਕੀਤੀ। ਉਹ ਚੋਕਲੇਟ ਗਰਮ ਹੁੰਦੀ ਨਾ ਬਹੁਤ ਜ਼ਿਆਦਾ ਚੋਕਲੇਟ, ਉਹਦੇ ਨਾਲ ਮੈਨੂੰ ਪ੍ਰੋਬਲਮ ਜਿਹੜੀ ਉਹ ਸਟਾਰਟ ਹੋ ਗਈ। ਅਤੇ ਇੱਕ ਸਵੇਰ ਨੂੰ ਇੱਕ ਦੋ ਵਾਰੀ ਮੇਰੇ ਕੋਲੋਂ ਬਿਸਕਿਟ ਖਾਧੇ ਗਏ, ਉਹ ਵੀ ਮੇਰੀ ਬਹੁਤ ਵੱਡੀ ਅਣਗਹਿਲੀ ਆ। ਬਿਸਕਿਟ ਨਹੀਂ ਖਾਣੇ ਚਾਹੀਦੇ ਆਈ ਬੀ ਐਸ ਡੀ ਵਾਲਿਆਂ ਨੂੰ। ਕੋਈ ਵੀ ਪੈਕਟ ਬੰਦ ਚੀਜ਼ਾਂ ਜਿਹੜੀਆਂ ਅਵੋਇਡ ਕਰਨੀਆਂ ਚਾਹੀਦੀਆਂ। ਕੋਈ ਕੋਈ ਆ ਜਿਹੜੀਆਂ ਸਹੀ ਵੀ ਰਹਿੰਦੀਆਂ, ਕੋਈ ਕੋਈ ਆ ਜਿਹੜੀਆਂ ਤੁਹਾਨੂੰ ਤੁਹਾਡੀ ਜਿਹੜੀ ਪ੍ਰੋਬਲਮ ਆ ਉਹਨੂੰ ਟ੍ਰਿਗਰ ਕਰਦੀ ਆ, ਆਈ ਬੀ ਐਸ ਡੀ ਨੂੰ ਟ੍ਰਿਗਰ ਕਰਦੀਆਂ ਕਈ ਚੀਜ਼ਾਂ। ਤੇ ਸ਼ਾਇਦ ਉਹ ਬਿਸਕਿਟ ਇੱਦਾਂ ਦੇ ਸੀ, ਉਹਨਾਂ ਨਾਲ ਮੈਨੂੰ ਥੋੜ੍ਹੀ ਪ੍ਰੋਬਲਮ ਹੋ ਗਈ ਅਤੇ ਮੈਨੂੰ ਉਹ ਟ੍ਰਿਗਰ ਕਰ ਗਈ ਆਈ ਬੀ ਐਸ ਡੀ ਨੂੰ, ਜਿਹਦੇ ਨਾਲ ਮੈਨੂੰ ਪ੍ਰੋਬਲਮ ਦੁਬਾਰਾ ਹੋ ਗਈ। ਅਤੇ ਟੱਚਵੁੱਡ, ਕੰਟਰੋਲ ਕਰਨਾ, ਕੰਟਰੋਲ ਕਰਨ ਦਾ ਇੱਕ ਹੀ ਉਹ ਆ, ਕੀ ਕਹਿੰਦਾ, ਜ਼ਰੀਆ ਕਿਸੇ ਵੀ ਪ੍ਰੋਬਲਮ ਨੂੰ, ਪਰਹੇਜ਼। ਅਤੇ ਬਟ ਆਹ ਮੌਸਮ ਇੱਦਾਂ ਦਾ ਚੱਲਣ ਦਿਆ ਕ੍ਰੇਵਿੰਗ ਵਾਲਾ, ਵੀ ਸਵੇਰੇ ਸਵੇਰੇ ਵੀ ਕ੍ਰੇਵਿੰਗ ਹੁੰਦੀ ਨਾ ਕੁਛ ਖਾਈਏ, ਰਾਤਾਂ ਲੰਬੀਆਂ ਕਰਕੇ ਸਵੇਰੇ ਉੱਠਦੇ ਭੁੱਖ ਲੱਗ ਜਾਂਦੀ। ਅਤੇ ਸੋ ਉਹਦੇ ਕਰਕੇ ਮੈਂ ਅੱਜ ਬਣਾਉਂਗੀ ਜੀ ਮੱਠੀਆਂ ਘਰੇ। ਬਾਹਰੋਂ ਵੀ ਮਿਲ ਜਾਂਦੀਆਂ ਮੱਠੀਆਂ, ਬਟ ਮੈਂ ਘਰੇ ਬਣਾਉਂਗੀ, ਕਿਉਂਕਿ ਆਈ ਬੀ ਐਸ ਡੀ ਵਾਲਾ ਜਿਹੜਾ ਪੇਸ਼ੈਂਟ ਆ, ਉਹ ਜੇ ਮੈਦੇ ਵਾਲੀ ਚੀਜ਼ ਖਾਵੇ ਨਾ, ਮੈਦੇ ਦੀ ਰੋਟੀ, ਆਟੇ 'ਚ ਥੋੜ੍ਹਾ ਮੈਦਾ ਮਿਕਸ ਕਰਕੇ ਮੈਦੇ ਦੀ ਰੋਟੀ, ਆਈ ਬੀ ਐਸ ਡੀ ਮਤਲਬ ਕਿ ਜਿਹਨੂੰ ਹਮੇਸ਼ਾ ਡਾਇਰੀਆ ਰਹਿੰਦਾ, ਮੈਦੇ ਦੀ ਰੋਟੀ ਖਾਵੇ, ਖਮੀਰ ਵਾਲੀ ਰੋਟੀ ਖਾਵੇ, ਅਤੇ ਉਹਦੇ ਨਾਲ ਆਈ ਬੀ ਐਸ ਡੀ ਵਾਲੇ ਪੇਸ਼ੈਂਟ ਨੂੰ ਬਹੁਤ ਹੀ ਪੇਟ ਨੂੰ ਰਿਲੈਕਸ ਮਿਲਦਾ। ਸੋ ਮੈਂ ਮੈਦੇ ਦੀਆਂ ਮੱਠੀਆਂ ਬਣਾਉਂਗੀ, ਵਿੱਚ ਸੂਜੀ ਪਾਉਂਗੀ ਅਤੇ ਹੋਰ ਜਿਹੜੀਆਂ ਚੀਜ਼ਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਜੀ ਮੈਂ ਲੈ ਕੇ ਆਈ ਸੀ ਆਹ ਵਾਲਾ ਉਸ ਦਿਨ ਆਪਦੇ ਬਰਥਡੇ ਵਾਲੇ ਦਿਨ, ਇਹ ਵਾਲਾ ਲੋਸ਼ਨ ਐਮ ਕੈਫੇ ਕੈਫਿਨ ਦਾ ਆ, ਬਹੁਤ ਹੀ ਵਾਇਰਲ ਆ ਇਹ ਲੋਸ਼ਨ ਐਮ ਕੈਫਿਨ। ਅਤੇ ਇਹ ਸਹੀ ਨਹੀਂ ਆਉਂਦੇ ਨਾ, ਐਮ ਕੈਫਿਨ ਇਹ ਵਾਲਾ। ਇਹਦੀ ਮਹਿਕ, ਫਰੈਗਨੈਂਸ ਇੰਨੀ ਕੁ ਵਧੀਆ ਫਰੈਗਨੈਂਸ ਆ ਨਾ ਇਹਦੀ, ਸੱਚੀ ਬਹੁਤ ਹੀ ਜ਼ਿਆਦਾ। ਅਤੇ ਬਾਕੀ ਨਾ ਫੇਸ ਦੇ ਵਿੱਚ, ਫੇਸ 'ਤੇ ਆਪਾਂ ਲਾਉਂਦੇ ਹਾਂ, ਹੈਂਡਸ 'ਤੇ, ਮਤਲਬ ਕਿ ਬਾਡੀ 'ਤੇ ਲਾਉਂਦੇ ਹਾਂ ਤਾਂ ਇਮਰਜ਼ ਹੋ ਜਾਂਦੀ ਆ, ਮਤਲਬ ਕਿ ਕੋਈ ਉਹ ਉਹ ਚਿਪ ਚਿਪੀ ਚਿਪ ਚਿਪਾ ਜਿਹਨੂੰ ਕਹਿ ਦੋ ਨਾ ਫੀਲ, ਉਹ ਨਹੀਂ ਹੁੰਦਾ। ਮੈਂ ਖੁਦ ਹੁਣ ਇਹ ਯੂਜ਼ ਕਰਦੀ ਹਾਂ। ਅਤੇ ਆਈ ਬੀ ਐਸ ਡੀ ਦੀ ਮੈਡੀਸਿਨ ਜਿਹੜੀ ਮੈਂ ਯੂਜ਼ ਕਰਦੀ, ਅੱਜ ਮੈਂ ਦਿਖਾ ਦਿੰਦੀ ਹਾਂ। ਇਹ ਵਾਲੀ ਹੈ ਜੀ, ਆ ਥੋੜ੍ਹੀ ਜਿਹੀ ਰਹਿ ਗਈ ਹੁਣ, ਬੋਟਲ ਭਰੀ ਸੀਗੀ, ਇਹ ਮੈਂ ਕਿਤੇ ਕਿਤੇ ਪੀਂਦੀ ਆ, ਤੇ ਹੁਣ ਦੋ ਤਿੰਨ ਦਿਨ ਹੋ ਗਏ ਮੈਂ ਲਗਾਤਾਰ ਪੀ ਰਹੀ। ਇੰਨੀ ਕੁ ਰਹਿ ਗਈ ਆ ਥੱਲੇ ਜਿਹੜਾ ਛਲਕਣ ਦੇ ਆ ਨਾ, ਇੰਨੀ ਕੁ ਉੱਪਰੋਂ ਸਾਰੀ ਖਤਮ ਹੈ ਇਹੋ। ਤੇ ਵਿਜੇ ਮਲਹਨ ਜੀ ਦੇ ਜ਼ਿਆਦਾ ਮੈਸੇਜ ਆਉਂਦੇ ਹੁੰਦੇ ਆਈ ਬੀ ਐਸ ਨੂੰ, ਅਲਸਰੇਟਿਵ ਕੋਲਾਈਟਿਸ ਨੂੰ ਲੈ ਕੇ। ਇਹ ਹੈ ਜੀ ਆਈ ਬੀ ਐਸ ਕੇਅਰ, ਕ੍ਰਿਸ਼ਨਾ ਵਾਲਿਆਂ ਦਾ ਇਹ ਜੂਸ ਆ, ਤੇ ਇਹ ਮੈਂ ਜਿਹੜੀ ਪੀਂਦੀ ਆ, ਜਿੱਦਾਂ ਦੀ ਮਾਤਰਾ ਇੱਥੇ ਲਿਖੀ ਹੋਈ ਆ ਉਸੇ ਹਿਸਾਬ ਨਾਲ ਆਪਾਂ ਪੀ ਲਈਦੀ ਆ। ਸੋ ਤੁਸੀਂ ਵੀ ਯੂਜ਼ ਕਰਕੇ ਦੇਖ ਲਿਓ, ਬੈਸਟ ਰਿਜ਼ਲਟ ਆ। ਮੈਂ ਖੁਦ ਯੂਜ਼ ਕੀਤੀ ਆ। ਮੈਂ ਕੋਈ ਵੀ ਚੀਜ਼ ਯੂਜ਼ ਕੀਤੀ ਬਿਨਾਂ ਨਾ ਉਹਦਾ ਉਹਨੂੰ ਆਪਣੇ ਵਲੋਗਸ ਵਿੱਚ ਨਹੀਂ ਦੱਸਦੀ, ਕਿਉਂਕਿ ਬਾਡੀ ਦਾ ਮਤਲਬ ਹੈਲਥ ਦਾ ਸਵਾਲ ਆ, ਇਨਸਾਨ ਦੀ ਜ਼ਿੰਦਗੀ ਦਾ ਹੈਲਥ ਦਾ ਸਵਾਲ ਆ। ਤਾਂ ਸੋ ਮੈਂ ਇੰਨੀ ਜਲਦੀ ਕਿਸੇ ਨੂੰ ਵੀ ਕੋਈ ਰਾਏ ਜਿਹੜੀ ਨਹੀਂ ਦਿੰਦੀ ਜਦ ਤੱਕ ਕੋਈ ਚੀਜ਼ ਮੈਂ ਆਪ ਨਾ ਯੂਜ਼ ਕੀਤੀ ਹੋਵੇ। ਇਹ ਮੈਂ ਇੱਕ ਪਹਿਲਾਂ ਵਲੋਗ 'ਚ ਦੱਸਿਆ ਸੀ, ਮੈਂ ਉਦੋਂ ਦੀ ਮੰਗਾਈ ਸੀ, ਤੇ ਹੁਣ ਮੈਂ ਇੰਨਾ ਚਿਰ ਯੂਜ਼ ਕਰਕੇ ਫਿਰ ਮੈਂ ਦੱਸਿਆ ਕਿ ਇਹਦੇ ਰਿਜ਼ਲਟ ਬਹੁਤ ਹੀ ਪੋਜ਼ੀਟਿਵ ਆ, ਬਹੁਤ ਹੀ ਵਧੀਆ ਇਹੋ ਮੈਡੀਸਿਨ ਆ ਆਈ ਬੀ ਐਸ ਵਾਲੇ ਪੇਸ਼ੈਂਟ ਵਾਸਤੇ। ਇਹ ਮੈਂ ਸਾਰਾ ਸਮਾਨ ਜੀ ਮੱਠੀਆਂ ਦਾ ਲਿਆ ਕੇ ਰੱਖਿਆ ਹੋਇਆ, ਸੂਜੀ, ਮੈਦਾ, ਕਸਤੂਰੀ ਮੇਥੀ, ਅਜਵਾਇਣ, ਕਾਲੀ ਮਿਰਚ ਪਾਵਾਂਗੇ, ਨਮਕ ਪਾਵਾਂਗੇ, ਬੇਕਿੰਗ ਸੋਡਾ ਪਾਵਾਂਗੇ। ਇਹ ਜੀ ਮੈਂ ਰੋਸਟ ਕਰੂੰਗੀ ਕਾਲੀ ਮਿਰਚ, ਕਾਲੀ ਮਿਰਚ ਰੋਸਟ ਕਰਾਂਗੇ, ਥੋੜ੍ਹਾ ਜੀਰਾ ਵੀ ਪਾਵਾਂਗੇ ਆਪਾਂ, ਜੀਰੇ ਨੂੰ ਵੀ ਰੋਸਟ ਕਰਾਂਗੇ, ਤੇ ਅਜਵਾਇਣ ਨਹੀਂ ਆਪਾਂ ਰੋਸਟ ਕਰਨੀ, ਅਜਵਾਇਣ ਉੱਦਾਂ ਹੀ ਪਾਵਾਂਗੇ। ਹੁਣ ਇਹਨਾਂ ਨੂੰ ਆਪਾਂ ਰੋਸਟ ਜੇ ਕਰਕੇ ਤੇ ਕਰਸ਼ ਕਰ ਲਾਂਗੇ, ਕਰਸ਼ ਕਰਕੇ ਫਿਰ ਪਾਵਾਂਗੇ। ਕੱਲਿਆਂ ਨੂੰ ਵੀਡੀਓ ਬਣਾਉਣੀ ਬਹੁਤ ਔਖੀ। ਲਓ ਜੀ, ਇਹ ਕੜਕੜ ਦੀ ਆਵਾਜ਼ ਜਿਹੜੀ ਹੁਣ ਆਉਣ ਲੱਗ ਪਈ। ਘੇ ਵਾਲਾ ਸੀਗਾ ਤਵਾ, ਤਾਂ ਕਰਕੇ ਚਿਪਕੇ ਚਿਪਕੇ ਜਿਹੇ ਹੋ ਗਏ। ਇਹ ਜੀ ਮੈਂ ਮੋਣ ਰੱਖ ਦਿੱਤਾ, ਜਿਹੜਾ ਮੋਣ ਪਾਈਦਾ ਹੁੰਦਾ ਨਾ ਦੇਸੀ ਘੇ ਦਾ, ਘਰ ਦਾ ਬਣਿਆ ਦੇਸੀ ਘੇ, ਇਹ ਮੈਂ ਰੱਖ ਦਿੱਤਾ ਗਰਮ। ਹੁਣ ਇਹਦਾ ਮੋਣ ਪਾਵਾਂਗੇ, ਤੇ ਇਹ ਹੁਣ ਜਿਹੜੀਆਂ ਚੀਜ਼ਾਂ ਵਾ ਇਹਨਾਂ ਨੂੰ ਮੈਂ ਇਹਦੇ ਨਾਲ ਕਰਸ਼ ਜਿਹੜਾ ਉਹ ਕਰ ਲਾਂ। ਚਲੋ ਜੀ, ਮੱਠੀਆਂ ਬਣਾਈਏ ਆਪਾਂ। ਮੈਦਾ ਹੈਂਡ ਵਾਸ਼ ਕਰ ਲਿਆ ਆਪਾਂ ਚੰਗੀ ਤਰ੍ਹਾਂ, ਹੈਂਡਸ ਦੀ ਨਹੀਂ ਆਪਾਂ ਬਿਲਕੁਲ ਵੀ ਉਹ ਕਰੀ ਦੀ ਲਾਪਰਵਾਹੀ। ਰਿੰਗ ਉਤਾਰ ਲਈ ਹੈ। ਇੱਕ ਕਿਲੋ ਮੈਦਾ ਜੀ, ਇੱਕ ਕਿਲੋ ਮੈਦਾ। ਜੇ ਤੇ ਆਪਾਂ ਬਣਾਉਣੀਆਂ ਕੁਰਕੁਰੀਆਂ ਜੀਆਂ, ਵਧੀਆ ਕੁਰਕੁਰੀਆਂ, ਫਿਰ ਆਪਾਂ ਬਣਾਵਾਂਗੇ ਇਹ। ਤੇ ਇਹ ਹੈਗੀ ਜੀ ਸੂਜੀ, ਇੱਕ ਕਿਲੋ ਮੈਦੇ ਵਿੱਚ ਢਾਈ ਸੌ ਗ੍ਰਾਮ ਪਾਵਾਂਗੇ ਸੂਜੀ, ਇਹ ਪੰਜ ਸੌ ਗ੍ਰਾਮ ਹੈ, ਅੱਧੀ ਪਾ ਦਾਂਗੇ।
ਇਹ ਹੋ ਗਈ ਜੀ ਸੂਜੀ, ਸੂਜੀ ਤੇ ਮੈਦਾ। ਹੁਣ ਪਾਵਾਂਗੇ ਜੀ ਆਪਾਂ ਅਜਵੈਣ। ਅਜਵੈਣ 'ਚ ਕੋਈ ਕੰਜੂਸੀ ਨਾ ਕਰੋ, ਇਹ ਵਧੀਆ ਲੱਗਦੀ ਹੁੰਦੀ। ਥੋੜ੍ਹੀ ਜਿਹੀ ਇਹਨੂੰ ਆਪਾਂ ਹੱਥਾਂ ਨਾਲ ਇੱਦਾਂ ਕਰ ਲਾਂਗੇ। ਚਲੋ ਜੀ, ਇਹ ਹੋ ਗਈ ਜੀ ਅਜਵੈਣ। ਇਹ ਜੀ ਆਪਾਂ ਕ੍ਰਸ਼ ਕਰ ਲਿਆ ਜੀਰਾ ਤੇ ਕਾਲੀ ਮਿਰਚ। ਇਹ ਵੀ ਸਾਰਾ ਨਹੀਂ ਪੈਣਾ, ਜਿੰਨੀ ਲੋੜ ਉਨੀ ਪਾਉਣਾ ਆਪਾਂ, ਹੋਰ ਨਾ ਸਾਰਿਆਂ ਦੇ ਦੰਦਾਂ ਥੱਲੇ ਕਾਲੀ ਮਿਰਚ ਹੀ ਆਈ ਜਾਵੇ। ਲਓ ਜੀ, ਇਹ ਵੀ ਪਾ ਲਈ ਆਪਾਂ। ਹੁਣ ਪਾ ਲਈਏ ਜੀ ਆਪਾਂ ਇਹ ਵਾਲੀ ਐਮ ਡੀ ਐਚ ਦੀ ਕਸਤੂਰੀ ਮੇਥੀ। ਇੱਦਾਂ ਕਸਤੂਰੀ ਮੇਥੀ ਵਿੱਚ ਕੌਲ ਆ ਗਈ ਸੀ। ਲਓ ਜੀ, ਐਨ ਇੱਦਾਂ ਕ੍ਰਸ਼ ਕਰ ਲੈਣੀ। ਥੋੜ੍ਹੀ ਹੋਰ ਪਾ ਲਈਏ। ਮੈਂ ਕੋਈ ਵੀ ਚੀਜ਼ ਨਾਪਦੀ ਨਹੀਂ ਹੁੰਦੀ, ਅੰਦਾਜ਼ੇ ਨਾਲ ਪਾ ਲਈਦੀ ਹੈ। ਅੰਦਾਜ਼ੇ ਨਾਲ ਪਾ ਲੈਣੀ ਚਾਹੀਦੀ ਟੇਸਟ ਦੇ ਅਨੁਸਾਰ। ਚਲੋ ਜੀ, ਹੁਣ ਇਹ 'ਚ ਪਾਈਏ ਲੂਣ, ਨਮਕ। ਅੰਦਾਜ਼ੇ ਨਾਲ ਹੀ ਪਾ ਲਾਂਗੇ ਆਪਾਂ ਜੀ ਲੂਣ। ਬੇਕਿੰਗ ਪਾਊਡਰ, ਹੁਣ ਬੇਕਿੰਗ ਪਾਊਡਰ ਪਾਵਾਂਗੇ ਆਪਾਂ ਇੱਕ ਚਮਚ। ਇਹੋ ਹੀ ਇੱਕ ਚੀਜ਼ ਜਿਹੜੀ ਨਾਪ ਕੇ ਪਾਉਣੀ ਪੈਂਦੀ, ਬਾਕੀ ਤਾਂ ਸਾਰੇ ਆਪਾਂ ਉੱਦਾਂ ਹੀ। ਇਹ ਵੀ ਨਹੀਂ ਮੈਂ ਚਮਚ ਨਾਲ ਨਾਪਦੀ ਹੁੰਦੀ, ਇੱਦਾਂ ਹੀ ਪਾ ਦੇਣਾ ਅੰਦਾਜ਼ੇ ਨਾਲ। ਲਓ ਜੀ, ਇੱਕ ਚਮਚ ਹੋਣਾ। ਤੇ ਇਹ ਜੀ ਦੇਸੀ ਘਿਓ, ਤੇ ਦੇਸੀ ਘਿਓ ਦਾ ਹੁਣ ਪਾ ਦਾਂਗੇ ਆਪਾਂ ਇਹਦੇ ਵਿੱਚ ਮੋਣ। ਗਰਮ ਹੈ, ਗਰਮ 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 ਤੇ ਹੱਥ ਨਹੀਂ ਲਾਉਣੇ, ਇਹਨਾਂ ਨੂੰ ਮਸਲ ਲਈਏ, ਹੌਲੀ ਹੌਲੀ ਮਿਕਸ ਕਰ ਲਈਏ। ਹੁਣ ਚੰਗੀ ਤਰ੍ਹਾਂ ਝੱਸ ਲੈਣਾ ਘੇ ਨੂੰ ਇਹਦੇ ਇਹਦੇ ਸਾਰੇ ਆਟੇ ਨਾਲ।
ਹੁਣ ਮੈਂ ਇਹਨੂੰ ਗੁੰਨ ਕੇ ਫੇਰ ਤੁਹਾਨੂੰ ਦਿਖਾਉਂਦੀ ਕਿੱਦਾਂ ਗੁੰਨਿਆ। ਇੱਥੋਂ ਤੱਕ ਇੱਦਾਂ ਗੁੱਝ ਗਿਆ ਜੀ, ਜਿੱਦਾਂ ਕਿ ਇੱਦਾਂ ਐਂ ਕਰ ਰਫ ਜਿਹਾ ਨਹੀਂ ਗੁੱਝੀ ਦਾ, ਇੱਦਾਂ ਗੁੰਨ ਲਿਆ। ਹਜੇ ਇਹਨੂੰ ਹੋਰ ਗੁੰਨਾਂਗੇ। ਲਓ ਜੀ, ਇਹ 'ਚ ਰੱਖ ਲਿਆ ਤੇ ਇਹਨੂੰ ਹੁਣ ਕਰ ਦਈਏ ਆਪਾਂ ਢੱਕ ਦਈਏ, ਰੈਸਟ ਕਰਨ ਦਈਏ ਹੁਣ ਇਹਨੂੰ ਰੈਸਟ। ਸੌਂ ਜਾਓ ਆਟਾ ਜੀ, ਅੱਧੇ ਘੰਟੇ ਬਾਅਦ 'ਚ ਮਿਲਦੇ ਤੁਹਾਨੂੰ। ਚਲੋ ਜੀ, ਸਾਰੀ ਸਫਾਈ ਕਰ ਲਈ ਇੱਥੋਂ। ਇਹ ਤੇਲ ਜੀ ਰੱਖ ਦਿੱਤਾ ਮੈਂ ਗਰਮ ਹੋਣ ਵਾਸਤੇ। ਇਹਨੂੰ ਪਹਿਲਾਂ ਆਪਾਂ ਬਿਲਕੁਲ ਜਿੱਦਾਂ ਗਰਮ ਕਰੀਦਾ ਵੀ ਇਹਦੇ ਵਿੱਚੋਂ ਧੂੰਆਂ ਨਿਕਲ ਆਵੇ, ਇੱਦਾਂ ਗਰਮ ਕਰਾਂਗੇ। ਫਿਰ ਗੈਸ ਬਿਲਕੁਲ ਫਿਰ ਬਿਲਕੁਲ ਸਿਮ 'ਤੇ ਕਰ ਦਾਂਗੇ ਗੈਸ, ਜਿਹਦੇ ਨਾਲ ਕਿ ਇਹ ਥੋੜ੍ਹਾ ਜਿਹਾ ਕੂਲ ਡਾਊਨ ਹੋ ਜਾਵੇ, ਠੰਡਾ ਹੋ ਜਾਵੇ। ਫਿਰ ਉਹਦੇ ਵਿੱਚ ਆਪਾਂ ਮੱਠੀਆਂ ਜਿਹੜੀਆਂ ਉਹ ਕੱਢਾਂਗੇ। ਬਿਲਕੁਲ ਤੇਜ਼, ਮਤਲਬ ਕਿ ਗਰਮ ਦੇ ਵਿੱਚ ਜਿਹੜੀਆਂ ਮੱਠੀਆਂ ਨਹੀਂ ਪਾਉਣੀਆਂ। ਪਹਿਲਾਂ ਗਰਮ ਕਰਨਾ, ਫਿਰ ਇਹਨੂੰ ਠੰਡਾ ਹੋਣ ਦੇਣਾ। ਨੋਰਮਲ ਜਿਹਦੇ ਵਿੱਚ ਉਹਨੂੰ ਕੀ ਕਹੀਦਾ ਆਪਾਂ ਮੱਠੀਆਂ ਜਿਹੜੀਆਂ ਪਾਉਣੀਆਂ। ਅਤੇ ਇਹ ਆਪਣੇ ਆਟੇ ਨੂੰ ਹੋ ਗਏ ਵੀਹ ਮਿੰਟ, ਜਦ ਤੱਕ ਮੈਂ ਹੋਰ ਕੰਮ ਕਰ ਲਏ। ਲਓ ਜੀ, ਇਹ ਬਹੁਤ ਜ਼ਿਆਦਾ ਨਰਮ ਵੀ ਨਹੀਂ ਗਾ ਅਤੇ ਬਹੁਤ ਜ਼ਿਆਦਾ ਸਖਤ ਵੀ ਨਹੀਂ ਗਾ, ਨੋਰਮਲ ਜਿਹਾ। ਅਤੇ ਹੁਣ ਇਹਦੀਆਂ ਬਣਾਵਾਂਗੇ ਜੀ ਆਪਾਂ ਮੱਠੀਆਂ। ਇਹ ਤੇਲ ਜੀ ਗਰਮ ਹੋ ਗਿਆ, ਗਰਮ ਹੋ ਕੇ ਥੋੜ੍ਹਾ ਠੰਡਾ ਹੋ ਗਿਆ। ਅਤੇ ਇਹ ਮੈਂ ਇੱਕ ਪਹਿਲਾਂ ਕੱਢੀ ਸੀ ਨਿੱਕੀ ਜਿਹੀ, ਠੀਕ ਹੈ। ਹੁਣ ਆਪਾਂ ਕੱਢਦੇ ਹਾਂ। ਐਡਾ ਕੁ ਪੇੜਾ ਜੀ ਆਪਾਂ ਲੈ ਲਿਆ, ਇਹਨੂੰ ਚੰਗੀ ਤਰ੍ਹਾਂ ਉਹ ਕਰ ਲਾਂਗੇ।
ਤੇ ਹੁਣ ਆਪਾਂ ਕਰ ਦਾਂਗੇ ਹਥੇਲੀ ਨਾਲ ਇੱਦਾਂ। ਜੈ ਬਾਬਾ ਜੀ। ਇੱਦਾਂ ਹੀ ਸਾਰੀਆਂ ਬਣਾ ਬਣਾ ਕੇ ਆਪਾਂ ਪਾ ਦਾਂਗੇ। ਪਹਿਲਾਂ ਮਨੀ ਕਹਿੰਦਾ ਜ਼ਿਆਦਾ ਵੱਡੀ ਬਣਾਤੀ ਮੱਠੀ, ਫਿਰ ਮੈਂ ਛੋਟੀ ਕੀਤੀ। ਤੇ ਡੈਡੀ ਆਏ ਤੇ ਮੈਂ ਇੱਦਾਂ ਦੀਆਂ ਚੀਜ਼ਾਂ ਬਣਾਉਂਦੀ, ਉੱਦਾਂ ਮੇਰਾ ਜੀਅ ਨਹੀਂ ਕਰਦਾ, ਹਨਾ,
ਹੂੰ।
ਕਿਉਂਕਿ ਤੂੰ ਇੱਦਾਂ ਦੀਆਂ ਚੀਜ਼ਾਂ ਖਾ ਕੇ ਖੁਸ਼ ਨਹੀਂ।
ਕਦੋਂ?
ਹੁਣ ਮੈਂ ਆਪਣੇ ਪਤੀ ਦੇਵ ਲਈ ਕਿਸੇ ਦਿਨ ਬਣਾਉਂਗੀ ਦੇਸੀ ਘੇ ਦੇ ਵਿੱਚ ਕੀ ਬਣਾਉਣਾ ਤੇਰੇ ਲਈ ਵੀ ਬੇਸਣ ਵਿੱਚ ਡਰਾਈ ਫਰੂਟ ਪਾ ਕੇ ਦੇਸੀ ਘੇ 'ਚ ਬੇਸਣ, ਫਿਰ ਆਪਾਂ ਭੇਜਾਂਗੇ ਬਾਹਰ ਮੋਟੂ ਸੇਠ ਲਈ।
ਬੇਸਣ।
ਚਲੋ ਜੀ, ਹੁਣ ਮੈਂ ਸਾਰੀਆਂ ਪਾ ਕੇ ਕੜਾਹੀ ਭਰ ਕੇ ਫੇਰ ਤੁਹਾਨੂੰ ਤੁਹਾਨੂੰ ਦਿਖਾਉਂਦਾ ਹਾਂ ਜੀ। ਬਿਲਕੁਲ ਸਲੋ ਤੇ ਉਹਨੂੰ ਕੀ ਕਹੀਦਾ ਹੈ, ਉਹ ਹੌਲੀ ਹੌਲੀ ਜਿਹੜੀਆਂ ਮੱਠੀਆਂ ਉਹ ਫਰਾਈ ਹੋਣ ਲਈਆਂ, ਬਿਲਕੁਲ ਸਲੋ ਤੇ। ਇੱਥੇ ਥੋੜ੍ਹੀਆਂ ਮੱਠੀਆਂ ਜਿਹੜੀਆਂ ਨੇ ਮੈਂ ਬਣਾ ਕੇ ਰੱਖਣੀਆਂ, ਕਿਉਂਕਿ ਗੰਗਾ ਮੰਗੋ ਵੱਲ ਹਜੇ ਗਏ ਨਹੀਂ। ਮਨੀ ਕਹਿੰਦਾ ਤੁਸੀਂ ਬਣਾ ਲਓ ਫੇਰ ਜਾਵਾਂਗੇ। ਸੋ ਮੈਂ ਬਣਾ ਕੇ ਰੱਖ ਲਈਆਂ ਵੀ ਮੈਨੂੰ ਜ਼ਿਆਦਾ ਟਾਈਮ ਨਾ ਲੱਗੇ। ਹਜੇ ਵੀ ਇੰਨਾ ਆਟਾ ਜਿਹੜਾ ਪਿਆ। ਅਤੇ ਇਹ ਫਸਟ ਪੂਰੀ ਆ ਮੱਠੀਆਂ ਦਾ। ਹੌਲੀ ਹੌਲੀ ਇਹਨਾਂ ਨੂੰ ਡੀਪ ਫਰਾਈ ਤਾਂ ਕਰਨਾ ਪੈਂਦਾ, ਫਿਰ ਵਿੱਚੋਂ ਤੱਕ ਬਿਲਕੁਲ ਪੱਕ ਜਾਂਦੀਆਂ। ਇਹ ਮੈਂ ਪਾ ਦਿੱਤੀਆਂ ਜੀ। ਬਾਕੀ ਹੋਰ ਇਹ ਇਹਨਾਂ ਦਾ ਕਲਰ ਇੱਦਾਂ ਦਾ ਤਾਂ ਮੈਂ ਇੱਕ ਵਾਰੀ ਫਰਾਈ ਕੀਤੀਆਂ ਇਹੋ, ਸੈਕਿੰਡ ਟਾਈਮ ਇਹਨਾਂ ਨੂੰ ਜ਼ਿਆਦਾ ਗਰਮ ਤੇਲ ਵਿੱਚ ਫਰਾਈ ਕਰੂੰਗੀ। ਮੈਂ ਬਿਲਕੁਲ ਸਿਮ 'ਤੇ ਫਰਾਈ ਕਰਕੇ ਨਾ ਫਿਰ ਰੱਖੀਆਂ ਇੱਦਾਂ, ਫਿਰ ਇਹਨੂੰ ਸੈਕਿੰਡ ਟਾਈਮ ਮੈਂ ਫਰਾਈ ਕਰੂੰਗੀ। ਮੈਂ ਪਕੌੜੇ ਵੀ ਇੱਦਾਂ ਹੀ ਬਣਾਉਂਦੀ ਹਾਂ ਅਤੇ ਮੱਠੀਆਂ ਵੀ ਮੈਂ ਇੱਦਾਂ ਹੀ ਬਣਾਉਂਗੀ। ਸੈਕਿੰਡ ਟਾਈਮ ਇਹਨਾਂ ਨੂੰ ਮੈਂ ਫਰਾਈ ਜਿਹੜਾ ਉਹ ਕਰੂੰਗੀ, ਫਿਰ ਇਹਨਾਂ ਦਾ ਕਲਰ ਜਿਹੜਾ ਗੋਲਡਨ ਉਹ ਹੋ ਜਾਊਗਾ। ਅਤੇ ਇਹ ਤੀਜਾ ਪੂਰ ਆ ਜੀ ਬਣਨ ਦਿਆ। ਇਹ ਬਸ ਮਾੜਾ ਜਿਹਾ ਹੋਰ ਫਰਾਈ ਕਰਨਾ, ਫਿਰ ਇਹਨਾਂ ਨੂੰ ਕੱਢ ਲੈਣਾ, ਫਿਰ ਸੈਕਿੰਡ ਟਾਈਮ ਫਰਾਈ ਕਰਨੇ ਉਹ ਗਰਮ ਗਰਮ ਤੇਲ ਦੇ ਵਿੱਚ। ਅਤੇ ਇਹ ਜਿਹੜਾ ਆਟਾ ਬਚਿਆ ਇਹਦੇ ਮੈਂ ਬਣਾਉਣ ਲੱਗੀ ਹਾਂ ਜੀ ਮਟ ਮਠੜੀ ਜਾਂ ਮਟਰੀ, ਮਟਰੀ ਕਹਿ ਦਿੰਦੇ ਸਾਡੇ ਵੱਲ, ਮਠਰੀ ਮਟਰੀ। ਅਤੇ ਇਹਨਾਂ ਦੀ ਆਪਾਂ ਬਣਾਵਾਂਗੇ ਮਟਰੀ। ਅਤੇ ਮਨਵੀਰ ਬਹੁਤ ਖੁਸ਼ ਹੋ ਕੇ ਖਾਂਦਾ ਮਟਰੀ, ਅਤੇ ਇਹਦੀ ਮਟਰੀ ਬਣਾਉਂਗੀ ਮੈਂ, ਟੇਸਟੀ ਬਣੂਗੀ ਮਟਰੀ ਵੀ ਇਹਦੀ। ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਉਹ ਵੇਲ ਕੇ ਫਿਰ ਇਹ ਪੀਸ ਜਿਹੜੇ ਉਹ ਕੱਟ ਲੈਣੇ। ਲਓ ਜੀ, ਇਹ ਮੈਂ ਵੇਲ ਕੇ ਅਤੇ ਮਟਰੀ ਕੱਟ ਲਈ। ਹੁਣ ਇਹਨਾਂ ਨੂੰ ਵਿੱਚ ਪਾ ਦਈਏ।
ਇਹ ਜੀ ਮਟਰੀ, ਇਹ ਸਾਰਾ ਕੁਝ ਬਣਾ ਕੇ ਤੁਹਾਨੂੰ ਫਿਰ ਦਿਖਾਉਂਦੇ ਆ, ਬਹੁਤ ਲੇਟ ਹੋ ਗਏ ਧਾਰ ਲਈ। ਇਹ ਜੀ ਸੈਕਿੰਡ ਟਾਈਮ ਸੈਕਿੰਡ ਟਾਈਮ ਆਪਾਂ ਕਰਨ ਦੇ ਆ ਫਰਾਈ, ਤੇ ਹੁਣ ਕਲਰ ਦੇਖੋ ਇਹਨਾਂ ਨੂੰ, ਹੁਣ ਹੋਈਆਂ ਐਨ ਸਹੀ ਮੱਠੀਆਂ, ਕੜਕੜ ਕਰਦੀਆਂ। ਮੈਂ ਦੋ ਵਾਰੀ ਫਰਾਈ ਕਰਦੀ ਹੁੰਦੀ ਆ, ਫਿਰ ਮਤਲਬ ਕਿ ਬਹੁਤ ਵਧੀਆ ਬਣਦੇ, ਚਾਹੇ ਪਕੌੜੇ ਹੋਣ, ਚਾਹੇ ਮੱਠੀਆਂ ਹੋਣ, ਚਾਹੇ ਮਟਰੀ ਹੋਵੇ। ਦੇਖ ਕਿੰਨੀਆਂ ਵਧੀਆ ਬਣ ਗਈਆਂ, ਵਧੀਆ ਬਣ ਗਈਆਂ ਨਾ। ਦੇਖ, ਸੈਕਿੰਡ ਟਾਈਮ ਫਰਾਈ ਕੀਤੀਆਂ ਆ, ਮਤਲਬ ਕਿ ਫਸਟ ਟਾਈਮ ਫਰਾਈ ਕੀਤੀਆਂ ਦਾ ਕਲਰ ਆ, ਸੈਕਿੰਡ ਟਾਈਮ ਫਰਾਈ ਕੀਤੀਆਂ ਦਾ ਕਲਰ ਹੈ।
ਮਟਰੀ ਮਟਰੀ ਨਹੀਂ ਫਰਾਈ ਕੀਤੀ।
ਇਹਨੂੰ ਹੁਣ ਫੁੱਲ ਤੇ ਗੈਸ ਨੂੰ ਕਰਕੇ ਫੇਰ ਆ ਸਵਾਦ ਹੈ।
ਸਵਾਦ।
ਹੂੰ ਲੂਣ ਮਾੜਾ ਜਿਹਾ ਘੱਟ ਰਹਿ ਗਿਆ ਲੱਗਦਾ ਹਨਾ?
ਹਾਂ, ਓਕੇ ਪੋਹਾ।
ਸਹੀ ਹੈ, ਮੈਨੂੰ ਘੱਟ ਲੱਗਦਾ, ਫਿਰ ਮੈਂ ਲੂਣ ਜ਼ਿਆਦਾ ਖਾਂਦੀ ਆ, ਮਤਲਬ ਕਿ ਮੈਨੂੰ ਸੇਂਧਾ ਨਮਕ ਥੋੜਾ ਵੱਧ ਪੈਂਦਾ ਨਾ, ਇਹ ਘੱਟ ਘੱਟ ਪਾਇਆ ਮੈਂ। ਲਓ ਜੀ, ਇਹ ਸੈਕਿੰਡ ਟਾਈਮ। ਤਾਰ ਲੇਟ ਹੋ ਗਈ ਸਾਡੀ, ਮੰਗੋ ਵੀ ਕਹਿੰਦੀ ਹੋਣੀ ਕਿੱਥੇ ਰਹਿ ਗਈ। ਹਜੇ ਮੈਨੂੰ ਪੰਦਰਾਂ ਮਿੰਟ ਕਮ ਸੇ ਕਮ ਹੋਰ ਲੱਗ ਜਾਣੇ, ਜਦ ਤੱਕ ਮੈਂ ਮਟਰੀ ਉਹਨੂੰ ਕੀ ਕਹੀਦਾ ਉਹ ਕਰ ਲਾਂ, ਕਰਕੇ ਰੱਖ ਲਾਂ ਹਨਾ, ਤੇ ਚੱਲ ਤੇਰੀ ਦਾਦੀ ਵੀ ਦੇਖ ਲੂਗੀ।
ਹੂੰ।
ਸਾਰੀਆਂ ਕੱਢਦੇ ਆ, ਦਿਖਾਈ ਨਾ। ਘਰ ਵਾਸਤੇ ਸਰਦੀਆਂ 'ਚ ਇਦਾਂ ਦੀ ਚੀਜ਼ ਵਧੀਆ ਘਰੇ ਹੀ ਬਣਾਓ, ਬਾਹਰੋਂ ਖਾਣ ਨਾਲੋਂ ਨਾ ਬੈਸਟ ਆ ਘਰ 'ਚ।
ਹੂੰ।
ਚਲੋ ਜੀ, ਬਣਾ ਲਈਏ ਵੇ ਸਾਰੀਆਂ। ਤਿੰਨ ਵਾਰੀ ਮੈਂ ਕਿਹਾ ਹਟੀ ਸਾਰੀ ਬਣਾ ਕੇ ਮਿਲਦੇ ਆ, ਸਾਰੀਆਂ ਬਣਾ ਕੇ ਮਿਲਦੇ ਆ, ਤੀਜੀ ਵਾਰੀ ਫੇਰ ਸਾਰਾ ਬਣਾ ਕੇ ਫੇਰ ਦਿਖਾਉਂਦੇ ਆ। ਤੇ ਦੇਖੋ ਜੀ, ਇੰਨੀਆਂ ਮਟਰੀਆਂ, ਇੰਨੀਆਂ ਮਟਰੀਆਂ ਤੇ ਇਹ ਮੱਠੀਆਂ, ਮਤਲਬ ਕਿ ਮੱਠੀਆਂ ਦੇ ਉੱਤੇ ਆ ਮਟਰੀ, ਸਾਰਾ ਛਾਬਾ ਭਰਿਆ ਹੋਇਆ ਮਟਰੀ ਤੇ ਮੱਠੀਆਂ ਨਾਲ। ਤੇ ਹੁਣ ਆਪਾਂ ਤੁਹਾਨੂੰ ਟੇਸਟ ਕਰਕੇ ਦਿਖਾਉਂਦੇ ਹਾਂ, ਬਹੁਤ ਟੇਸਟੀ ਬਣੀਆਂ। ਪਰਾਂ ਕਰ ਲਈ, ਐਨ ਕਰੰਚੀ ਆ ਹਨਾ। ਮੈਂ
ਹਾਂਜੀ।
ਅਗਾ ਪਗੀ ਵੀ ਖਾਂਦੀ ਆ ਇਹਨੂੰ। ਪਗੂ ਲੈ ਚੀਜੀ, ਪਗੂ ਪੱਗੀ ਲੈ ਚੀਜੀ। ਇੰਨੀਆਂ ਟੇਸਟੀ ਬਣੀਆਂ ਨਾ। ਆ ਮੈਂ ਖਾਣੀ ਹੈ, ਮੈਂ ਅੱਗੇ ਦੋ ਤਿੰਨ ਖਾ ਲਈਆਂ। ਇਹ ਮਨੀ ਖਾ ਕੇ ਦਿਖਾਓ ਕਰ, ਮੈਂ ਤੇਰੀ ਬਣਾ।
ਨਾ, ਮੇਰੇ ਲਿਬੜਿਆ ਹੋਇਆ।
ਹੂੰ ਹੂੰ ਟੇਸਟੀ ਹੈ ਨਾ?
ਬਹੁਤ।
ਚਾਹ ਨਾਲ ਇੰਨੀਆਂ ਟੇਸਟੀ ਲੱਗੀਆਂ, ਮੈਂ ਉਦੋਂ ਦੀਆਂ ਕਿੰਨੀਆਂ ਖਾ ਹਟੀਆਂ ਮਟਰੀਆਂ।
ਹੂੰ।
ਤੇ ਆਹ ਚੀਜੀ, ਆਹ ਚੀਜੀ ਦੇਖੀ ਪਗੀ ਖਾਂਦੀ, ਆਹ ਚੀਜੀ ਖਾ ਲਾ, ਆਹ ਚੀਜੀ ਖਾ ਲਾ। ਬੜੇ ਮਜ਼ੇ ਨਾਲ ਖਾਂਦੀ ਵੀ ਮਟਰੀ।
ਲੈ।
ਹੂੰ ਬੇਇੱਜ਼ਤੀ ਕਰਾਤੀ ਆ ਕਿ ਦੋ ਖਾ ਕੇ ਹਟੀ ਮੇਰੇ ਨਾਲ। ਹੂੰ ਆ ਖਾ ਲਾ।
ਆ ਗਈ, ਖਾ ਗਈ। ਵੱਡੀ ਆ ਨਾ, ਹੁਣ ਮੈਂ ਤੋੜ ਦੂੰਗੀ। ਤੁਸੀਂ ਵੀ ਘਰੇ ਬਣਾਇਓ ਇਦਾਂ, ਬਹੁਤ ਟੇਸਟੀ ਬਣਦੀ ਆ, ਨਾਲੇ ਹੈਲਦੀ, ਆਪਣੇ ਘਰ ਦੀ ਚੀਜ਼, ਘਰ ਦਾ ਤੇਲ, ਵਧੀਆ ਬਣਦੀ ਆ। ਬਾਕੀ ਇਹਦੇ ਨਾਲ ਹੀ ਕਰਦੇ ਅੱਜ ਦੇ ਵਲੌਗ the and. Vlog the and ਕਰਨ ਤੋਂ ਪਹਿਲਾਂ ਇੱਕ ਗੱਲ ਤੁਹਾਨੂੰ ਦੱਸਦੀ, ਅਸੀਂ ਮੰਗੋ ਦਾ, ਸੌਰੀ, ਗੰਗਾ ਦਾ ਅਸੀਂ ਚੈੱਕਅਪ ਕਰਵਾਇਆ ਸੀ, ਡਾਕਟਰ ਨੇ ਸਾਨੂੰ ਛੇ ਸੌ ਪੰਜ ਚ ਪਾਤਾ। ਉਹ ਹੁਣ ਅਸੀਂ ਕੱਲ ਨੂੰ ਗੰਗਾ ਕੋਲ ਜਾ ਕੇ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ ਸਾਨੂੰ ਡਾਕਟਰ ਕੀ ਕਹਿੰਦਾ। ਸਹੀ ਹੈ ਮਨੀ?
ਹਾਂਜੀ।
ਤੇ ਸੋ ਇਹਦੇ ਨਾਲ ਹੀ ਕਰਦੇ ਆ ਅੱਜ ਦੇ ਵਲੌਗ the and. Please ਇਹਨਾਂ ਮਟਰੀਆਂ ਕਰਕੇ ਸਾਡਾ ਚੈਨਲ ਲਾਈਕ ਕਰ ਦਿਓ। ਆ ਪੁੱਠੇ ਸਿੱਧੇ ਜਿਹੜੇ ਨੱਚਦੇ ਟੱਪਦੇ ਖੇਹ ਸਵਾਹ ਕਰਦੇ ਆ, ਉਹਨਾਂ ਦੇ ਲੋਕੀ ਚੈਨਲ ਦਿਨੋਂ ਦਿਨ ਉਹਨੂੰ ਕੀ ਕਹਿੰਦਾ ਸਬਸਕ੍ਰਾਈਬਰ ਵਧਾਉਂਦੇ ਆ। ਸਾਨੂੰ ਨਾ ਕੋਈ ਐਪਰੀਸ਼ੀਏਟ ਕਰਦਾ, ਨਾ ਕੋਈ ਸਾਡਾ ਉਹ ਹੋਣ ਆ ਜਲਦੀ ਇੱਕ ਲਾਸਟ ਸਟੈਪ ਜਿਹੜਾ ਪੂਰਾ ਹੰਡਰਡ ਡਾਲਰ ਦਾ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।